ਈਨਾਮ ਮਰਜੀ ਆਪਣਾ ਨਰੇਜ ਜੀ ਨਰੇਜ ਜੀ ਕਿਵੇਂ ਅੱਗ ਲੱਗੀ ਹੈ ਕਿ ਕਦੋਂ ਘਟਨਾ ਹੋਈ ਹੈਗੀ ਕਿਸ ਤਰ੍ਹਾਂ ਦੇ ਹਾਲਾਤ ਨੇ ਇਹ ਦੁਪਹਿਰ ਦਾ ਸਮਾਂ ਸੀ ਤਕਰੀਬਨ 2:00 ਵਜੇ ਦੀ ਅੱਗ ਪਿਛਲੇ ਪਾਸੇ ਫੋਰੈਸਟ ਆਪਣਾ ਫਿਸ਼ ਫਾਰਮਿੰਗ ਦਾ ਦਫ਼ਤਰ ਹੈ ਪਿਛੇ ਉਹਨਾਂ ਦੀ ਜਗ੍ਹਾ ਹੈ ਖਾਲੀ ਉਹਨਾਂ ਨੇ ਜਿਵੇਂ ਅਸੀਂ ਮਹੱਲੇ ਸੁਣਿਆ ਕਿ ਉਹਨਾਂ ਨੇ ਝਾੜੀ ਨੂੰ ਅੱਗ ਲਾਈ ਇਸ ਘਰ ਦੇ ਬੈਕਸਾਈਡ ਤੇ ਉਹ ਅੱਗ ਹਵਾ ਦੇ ਕਾਰਨ ਬਹੁਤ ਜ਼ਿਆਦਾ ਫੈਲ ਗਈ ਉਹ ਅੱਗ ਲਾ ਕੇ 1 ਮਿੰਟ ਚਲੇ ਗਈ ਉਹਨਾਂ ਨੇ ਦੇਖਿਆ ਨਹੀਂ ਧਿਆਨ ਦਿੱਤਾ ਵੀ ਅੱਗ ਕਿੱਥੇ ਪਹੁੰਚ ਗਈ ਜਾਂ ਕਿਵੇਂ ਹੈ ਉਹ ਜਦੋਂ ਅਸੀਂ ਪੌਣੇ ਕਿ ਤਿੰਨ ਵਜੇ ਬਾਹਰ ਖੜੇ ਗੱਲਾਂ ਕਰ ਰਹੇ ਸੀ ਤੇ ਇਕਦਮ ਧੂਆ ਬੜੀ ਉਹਦੇ ਨਾਲ ਉੱਠਿਆ ਲਹਿਰਾ ਜੀ ਉੱਠੀਆਂ ਧੂਏ ਦੀਆਂ ਅਸੀਂ ਇਕਦਮ ਘਰੇ ਪੱਜੇ ਤੇ ਦੇਖਿਆ ਕਿ ਘਰ ਦੇ ਦਰਵਾਜੇ ਸਾਰਾ ਘਰ ਕਾਲਾ ਹੋਇਆ ਪਿਆ ਸੀ ਆਲੇ ਦੁਆਲੇ ਗਲੀ ਕਾਲੀ ਹੋਈ ਵੀ ਫੜ ਫੜ ਮੋਟਰਸਾਈਕਲ ਬਾਅਦ ਇਹਨੇ ਦੇਖਦੇ ਦੇ ਸਾਰੀ ਅੱਗ ਇਸ ਘਰ ਦੇ ਵਿੱਚ ਆ ਗਈ ਔਰ ਤਕਰੀਬਨ ਤੁਸੀਂ ਇਹ ਦੇਖੋ ਵੀ ਛੱਤੇ ਤੱਕ ਛੱਤ ਤੋਂ ਉੱਪਰ ਤੱਕ ਵੀ ਵੀ ਫੋੜ ਤੱਕ ਅੱਗ ਫੈਲਦੀ ਰਹੀ ਪਰ ਸਾਰਾ ਮਹੱਲਾ ਫਾਇਰ ਬਗੇ ਨੂੰ ਫੋਨ ਕੀਤਾ ਇਕੱਠਾ ਹੋਇਆ ਪਾਣੀ ਜਿਹਦੇ ਕੋਲ ਪਾਣੀ ਜਿਹਦੇ ਕੋਲ ਰੇਤਾ ਜੋ ਜੋ ਚੀਜ਼ ਮਿਲਦੀ ਰਹੀ ਸੀ ਜਦ ਤੱਕ ਫਾਇਰ ਬ੍ਰਿਗੇਡ ਨਹੀਂ ਆਈ ਉਹ ਤੱਕ ਸੀ ਇਹਨੂੰ ਕਰਦੇ ਰਹੇ ਤਾਂ ਫਾਇਰ ਬ੍ਰਿਗੇਡ ਨੇ ਆ ਕੇ ਟਾਈਮ ਤੇ ਫਾਇਰ ਬ੍ਰਿਗੇਡ ਵੀ ਆ ਗਈ ਉਹਨਾਂ ਨੇ 1 ਘੰਟੇ ਵਿੱਚ ਸੱਤ ਦੇ ਬਾਅਦ ਇਹ ਸਾਰਾ ਕੁਝ ਮਤਲਬ ਕੀਤਾ ਜਿੰਨਾ ਨੁਕਸਾਨ ਹੋਇਆ ਇੱਕ ਤਕਰੀਬਨ ਐ ਸਮਝ ਕੇ ਚਲੋ ਜੀ 5 ਦਾ AC ਫੁੱਗੇ ਜੀ ਬਾਕੀ ਘਰੇਲੂ ਸਮਾਨ ਸੀ ਇਹਨਾਂ ਦਾ ਕਰੋਕਰੀ ਦਾ ਕੰਮ ਹੈ ਕਰੋਕੀ ਦਾ ਘੱਟੋ ਘਾਟ 15-20 ਲੱਖ ਰੁਪਏ ਦਾ ਜਿਹੜਾ ਅੰਦਾਜ਼ਾ ਹੈ ਵੀ ਜੇ ਹਿਸਾਬ ਨਹੀਂ ਲੱਗਿਆ ਵੀ ਇੰਨਾ ਸਮਾਨ ਦਾ ਨੁਕਸਾਨ ਇਹਨਾਂ ਦਾ ਹੋ ਚੁੱਕਿਆ। ਘਰ ਦੇ ਹਾਲਾਤ ਕੀ ਨੇ? ਘਰ ਦੇ ਹਾਲਾਤ ਪੂਰਾ ਮਹਲਕ ਘਰ ਤਾਂ ਡਰੀ ਹੋਇਆ ਪੂਰਾ ਮਹੱਲਾ ਵੀ ਡਰਾ ਹੋਇਆ ਵੀ ਜੇ ਘਰੇ ਕੋਈ ਨਾ ਹੁੰਦਾ ਤੇ ਤਕਰੀਬੇ ਨੇ ਰਾਤ ਨੂੰ ਅੱਗ ਲੱਗਦੀ ਜਾਂ ਕਿਸੇ ਨੂੰ ਨਾ ਪਤਾ ਲੱਗਦਾ ਤਾਂ ਜਾਨੀ ਨੁਕਸਾਨ ਹੋਣੀ ਹੁੰਣਾ ਸੀਗਾ ਇਸ ਘਰ ਦੇ ਵਿੱਚ। ਇਹ ਸਾਰੀ ਗਲਤੀ ਜਿਹੜੇ ਆ ਫਿਸ਼ ਡਿਪਾਰਟਮੈਂਟ ਵਾਲੇ ਨੇ ਮੱਛੀ ਪਾਲਣਾ ਦੇ ਦੇ ਇਹਨਾਂ ਦੀ ਹੈ ਕਿਉਂਕਿ ਖੜੇ ਸਾਹਮਣੇ ਦੇਖਦੇ ਰਹੇ ਇਹਨਾਂ ਨੇ ਨਾ ਤਾਂ ਸਾਨੂੰ ਸੂਚਿਤ ਕੀਤਾ ਵੀ ਅਸੀਂ ਅੱਗ ਲਾਈ ਹੈ ਨਾ ਸਾਡੇ ਤੋਂ ਕੋਈ ਪਰਮਿਸ਼ਨ ਲਈਤੀ ਔਰ ਘਰ ਦੇ ਬਿਲਕੁਲ ਨਾਲ ਅੱਗ ਲਾਈ ਆ ਕੇ। ਤੁਸੀਂ ਦੇਖੋਗੇ ਸਾਡੇ ਕੋਲ ਵੀਡੀਓ ਵੀ ਨਹੀਂ ਸਾਰਿਆਂ ਨੇ ਕਾਫੀ ਲੋਕਾਂ ਨੇ ਵੀਡੀਓ ਬਣਾਈਆਂ ਉਹਨਾਂ ਕੋਲ ਵੀਡੀਓ ਵੀ ਨਹੀਂ ਤਾਂ ਦੇਖਿਆ ਜਾਂਦਾ ਹੈ ਕਿ ਹਜੇ ਤੱਕ ਵੀ ਮਤਲਬ ਇਹ ਸਮਝ ਲਓ ਵੀ ਸਭ ਦੇ ਮਨ 'ਚ ਇਹ ਦਹਿਸ਼ਤ ਹੈ ਮਾਹੌਲ ਐਸਾ ਗਮਗੀਨ ਮਾਹੌਲ ਸੀਗਾ ਕਿ ਪੂਰੀ ਮਹੱਲੇ ਦੇ ਵਿੱਚ ਪੂਰੀ ਕਾਲਜ ਫੈਲ ਗਈ ਸੀ ਏਨਾ ਧੂਆਂ ਫਿਰ ਗਿਆ ਸੀ ਕੀ ਨਾਮ ਹੈ ਆਪਣਾ ਮਨਰਜਨ ਕੁਮਾਰ ਜੀ ਰਜਿੰਦਰ ਕੁਮਾਰ ਜੀ ਕੀ ਦੇਖਿਆ ਇੱਕ ਨਹੀਂ ਨਾ ਜਿਹੜੇ ਪਿੱਛੇ ਆ ਕੇ ਲਗਾਉਂਦੇ ਨੇ ਨਾ ਜੀ ਬਾਰ-ਬਾਰ ਇਹ ਰਿਪੀਟ ਕਰਦੇ ਨੇ ਸੀ ਇਹਨੂੰ ਇਹਨੇ ਨਹੀਂ ਦੇਖਿਆ ਵੀ ਜੋ ਫਿਸ਼ੀਅਰ ਡਿਪਾਰਟਮੈਂਟ ਹੈ ਦੀ ਮੌਸਮ ਦੀ ਕੀ ਬਿਸ਼ਨ ਹੈ ਕਿੰਨੀ ਤੇਜ਼ ਹੋ ਚੱਲ ਰਹੀ ਹੈ ਉਹਨੇ ਹੁਣ ਪਿਛਾਕ ਲਗਾਈ ਹੈ ਜੀ ਦੁਪਹਿਰੇ ਉਹਦਾ ਜਿਹੜਾ ਇਫੈਕਟ ਸੀਗਾ ਜੀ ਉਹ ਸਾਡੇ ਮੁਹੱਲੇ 'ਚ ਆਇਆ ਹੈ ਇਸ ਮਕਾਨ ਦੇ ਉੱਪਰ ਆਇਆ ਜੀ ਪਰ ਬਹੁਤ ਚੰਗੀ ਮਾਤਰਾ 'ਚ ਅਗ ਲੱਗੀ ਹੈ ਜੀ ਕਿੰਨਾ ਕੁ ਨੁਕਸਾਨ ਹੈ ਜੀ ਨੁਕਸਾਨ ਹੈ ਕਿਨੂੰ 15-20 ਲੱਖ ਰੁਪਏ ਦਾ ਠੀਕ ਹੈ ਰਾਜਿੰਦਰ ਜੀ ਤਾਂ ਤੁਸੀਂ ਮੌਕੇ ਤੇ ਪਰ ਇਸ ਤਰ੍ਹਾਂ ਕਿਸ ਨੂੰ ਫੋਨ ਸਾਨੂੰ ਬੁਝਾਈ ਹੈ ਜੀ ਪਰ ਸਭ ਲੱਗੇ ਨਹੀਂ ਜੀ ਹੌਲੀ ਹੌਲੀ ਜਿੰਨਾ ਦਾ ਜੋ ਜੋਰ ਚੱਲੇ ਜੀ ਜਿੰਨਾ ਵਾਸਤੇ ਲਗਾਇਆ ਜੀ ਇਹ ਤਾਂ ਫਰਗ ਵਗੜਨੇ ਆ ਕੇ ਹੀ ਸੰਭਾਲਿਆ ਜੀ ਇਹਨਾਂ ਨੂੰ ਅਦਰ ਵਿੱਚ ਤਾਂ ਬਹੁਤ ਮੁਸ਼ਕਲ ਸੀ ਗਾ ਜੀ ਗਲਤੀ ਕਿਹਦੀ ਮੰਨਦੇ ਤੁਸੀਂ ਇਹਦੇ ਚ ਗਲਤੀ ਸਿਫੀਅਰ ਡਿਪਾਰਟਮੈਂਟ ਦੀ ਹੈ ਜੀ ਹੂੰ ਪਹਿਲਾਂ ਕਿਸ ਤਰ੍ਹਾਂ ਕਿੰਨੀ ਵਾਰ ਇਸ ਤਰ੍ਹਾਂ ਕਰ ਚੁੱਕਿਆ ਹੋ ਰੂਟੀਨ ਆਣੇ ਦੀ ਜੀ ਹੈ ਹਾਂ ਮਿਲ ਕੇ ਵਿਦਾਊਟ ਐਨੀ ਇਨਟੀਮੇਸ਼ਨ ਵਿਦਾਊਟ ਐਨੀ ਇਨਫੋਰਮੇਸ਼ਨ ਇਹ ਅੱਗ ਲਗਾਉਂਦੇ ਨੇ ਹਾਂ ਠੀਕ ਹੈ ਨਾ ਹੁਣ ਅੱਗ ਤਾਂ ਤੁਹਾਨੂੰ ਪਤਾ ਹੀ ਹੈ ਜੀ ਹੂੰ ਅਗਰ ਫਿਊਲ ਆਇਆ ਤਾਂ ਤੁਹਾਨੂੰ ਜਸਟ ਮਿਲ ਗਿਆ ਕਿੰਨੀ ਫੈਲ ਸਕਦੀ ਹੈ ਕਿਸ ਨੂੰ ਪਤਾ ਹੀ ਨਹੀਂ ਹੈ ਇਸ ਗੱਲ ਦਾ ਉਸ ਇਫੈਕਟੇ ਥੋੜਾ ਸਾਹਮਣੇ ਹੈ ਅੱਜ ਜੋ ਵੀ ਹੈ ਨਾ ਕੋਈ ਬੇਸਿਕਲ ਦੀ ਪ੍ਰਵਾਹ ਨਹੀਂ ਹੈਗੀ ਇੱਥੇ ਮਹੱਲੇ ਦੇ ਵਿੱਚ ਲੋਕ ਰਹਿੰਦੇ ਨੇ ਰੈਸ਼ੀ ਇਲਾਕ ਮਸੂਸੀ ਲਗਾਣੀ ਹੈ ਤੇ ਕੰਟਰੋਲ ਚ ਲਗਾਓ ਉਹਨੂੰ ਸਮੱਸਿਆ ਕੰਪਲੀਟ ਕੀਤੀ ਹੈ ਤੁਸੀਂ ਨੇ ਜੇ ਲਗਾਤਾਰ ਜਿਵੇਂ ਤੁਸੀਂ ਮੱਗ ਲਗਾ ਰਹੇ ਨੇਗੇ ਕੰਪਲੇਂਟ ਤਾਂ ਨਹੀਂ ਕੀਤੀ ਜੇ ਕੋਈ ਗਲਤ ਕਹੀ ਹੈ ਪ੍ਰਸ਼ਨ ਨੂੰ ਜੇ ਗੱਲ ਕਰਾਂਗੇ ਜਿਹਨਾਂ ਨਾਲ ਪੁੱਛਣਾ ਹੈ ਉਹਨਾਂ ਨੂੰ ਕੀ ਕਹਿੰਦੇ ਨੇ ਜੀ ਹੋਰ ਕੰਪਲੇਂਟ ਦੇ ਨਾਲ ਇਹ ਕੰਪਲੀਟ ਵੀ ਕਰਾਂਗੇ ਮੈਡਮ ਕੀ ਨਾਮ ਹੈ ਜੀ ਆਪਣਾ ਮੈਂ ਚਰਨਜੀਤ ਕੌਰ ਇੱਥੇ ਸੀਨੀਅਰ ਮਛਪਲ ਅਫਸਰ ਹੈਗੀ ਹਾਂ ਔਰ ਮੇਰੇ ਕੋਲੇ ਤਿੰਨ ਬੰਦੇ ਕੰਮ ਕਰਦੇ ਨੇ ਤਿੰਨੋਂ ਹੀ ਫਾਰਮ ਸਾਈਡ ਤੇ ਕੰਮ ਕਰ ਰਹੇ ਸੀਗੇ ਲੰਚ ਤੋਂ ਬਾਅਦ ਅਸੀਂ ਦੇਖਿਆ ਕਿ ਇਧਰੋਂ ਤੋਂ ਆ ਰਿਹਾ ਦੂਸਰੀ ਸਾਈਡ ਤੋਂ ਜਦੋਂ ਹੀ ਸਾਨੂੰ ਪਤਾ ਲੱਗਿਆ ਤਾਂ ਮੈਂ ਸਗੋਂ ਬੰਦਿਆਂ ਨੂੰ ਕਿਹਾ ਕਿ ਜਾ ਕੇ ਹੈਲਪ ਕਰੋ ਕਿਉਂਕਿ ਸਾਡੇ ਪੌਂਡਸ ਦੇ ਵਿੱਚ ਪਾਣੀ ਸੀਗਾ ਤਾਂ ਉਹਨਾਂ ਨੇ ਨਾਲ ਹੀ ਉਹਨਾਂ ਦੇ ਜਿਹੜੀ ਹੈਗੀ ਆ ਅੱਗ ਬੁਝਾਉਣ ਦਾ ਜਿਹੜਾ ਹੈਗਾ ਕੋਸ਼ਿਸ਼ ਕੀਤੀ ਇੱਥੋਂ ਬਾਲਟੀਆਂ ਚੱਕ ਕੇ ਲੈ ਕੇ ਪਰ ਮੈਮ ਉਹ ਕਹਿ ਰਹੇ ਨੇ ਕਿ ਜਿਹੜੀ ਮੱਛੀ ਪਾਲਣ ਭਾਗ ਦੀ ਵੱਡੀ ਗਲਤੀ ਆ ਅੱਗ ਲਗਾਈ ਗਈ ਆ ਪੌਂਡ ਨੂੰ ਨਹੀਂ ਜੀ ਅੱਗ ਸਾਡੇ ਵੱਲੋਂ ਨਹੀਂ ਲੱਗੀ ਗਈ ਵੀਡੀਓ ਵੀ ਬਣਾਈ ਗਈ ਵੀ ਜਿਹਦੇ ਵਿੱਚ ਕੋਈ ਵੀ ਮਦਦ ਕਰਦਾ ਦਿਖਾਈ ਨਹੀਂ ਦੇ ਰਿਹਾ ਦੂਰ ਖੜਿਆ ਇਕਨ ਮਾਲ ਕੀ ਕਹਰੇਗਾ ਨਹੀਂ ਜੀ ਸਾਡੇ ਵੱਲੋਂ ਤਾਂ ਜੋ ਇੱਕ ਹੀ ਇਨਸਾਨੀਅਤ ਦੇ ਦੌਰ ਤੇ ਮੈਂ ਬੰਦਿਆਂ ਨੂੰ ਭੇਜਿਆ ਕਿ ਤੁਸੀਂ ਜਾ ਕੇ ਹੈਲਪ ਕਰੋ ਇਧਰੋਂ ਬਾਲਟੀਆਂ ਲੈ ਕੇ ਉਹ ਹੈਲਪ ਕੀਤੀ ਉਹਨਾਂ ਨੇ ਤਾਂ ਮੈਮ ਜਿਹੜਾ ਪਾਉਂਡ ਹੈਗਾ ਉਹ ਚੱਗ ਲੱਗੀ ਹੋਈ ਆ ਸਾਰੇ ਦੇ ਵਿੱਚ ਇਹ ਵੀ ਤੁਸੀਂ ਲਾਪਰਵਾਹੀ ਨਹੀਂ ਸਾਨੂੰ ਮੰਨ ਲਓ ਨਹੀਂ ਲਾਪਰਵਾਹੀ ਉਹਦੇ ਵਿੱਚ ਨਹੀਂ ਘਾ ਇੰਨਾ ਹੋ ਜਾਂਦਾ ਹੁਣ ਓਪਨ ਏਰੀਆ ਹੈਗਾ ਬਹੁਤ ਜ਼ਿਆਦਾ ਪੱਤੇ ਔਰ ਘਾ ਹੋ ਜਾਂਦਾ ਘਾ ਨੂੰ ਅੱਗ ਕਿੱਥੋਂ ਲੱਗੀ ਉਹ ਸਾਨੂੰ ਨਹੀਂ ਪਤਾ ਇਸ ਵਾਰੀ ਮੈਡਮ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਕਈ ਵਾਰ ਤੁਸੀਂ ਅੱਗ ਲਾ ਚੁੱਕੇ ਨੇ ਤੁਹਾਡੇ ਅਧਿਕਾਰ ਹੀ ਨਹੀਂ ਜੋ ਕਰਮਚਾਰੀ ਨੇ ਕਈ ਵਾਰੀ ਪਹਿਲਾਂ ਵੀ ਰੋਕਿਆ ਗਿਆ ਪਰ ਨਹੀਂ ਰੁਕੀ ਨਹੀਂ ਮੇਰੇ ਕੋਲ ਇਹ ਜੀ ਕੋਈ ਇਨਫੋਰਮੇਸ਼ਨ ਨਹੀਂ ਆਈ ਅਗਰ ਜੇ ਕੋਈ ਇਹ ਜੀ ਗੱਲ ਆਂਦੀ ਤਾਂ ਮੈਂ ਉਸ ਤੇ ਜ਼ਰੂਰ ਕਰ ਦਿੰਦੀ